شہری کہتا ہے کہ ਪੇਂਡੂਆ ਆਖੇਂ ਸ਼ਹਿਰ ਨੂੰ ਮਾੜਾ, ਸ਼ਹਿਰ ਤੋਂ ਤੈਨੂੰ ਕੀ ਏ ਸਾੜਾ?
ਅੱਛਾ।
ਤੇ ਇੰਨੀ ਰੌਣਕ ਵੇਖੀ ਪਹਿਲਾਂ?
ਆਹਾ।
ਪਿੰਡ 'ਚ ਕੀਤੀਆਂ ਇੰਜ ਦੀਆਂ ਸੈਲਾਂ?
ਵਾਹ।
ਅੱਛਾ।
ਤੇ ਅੱਖਾਂ ਖੋਲ੍ਹ ਮਹਾਰਤਾਂ ਵੇਖ।
ਵਾਹ ਵਾਹ।
ਉੱਚੀਆਂ ਉੱਚੀਆਂ ਇਮਾਰਤਾਂ
ਵੇਖ।
ਵਾਹ ਵਾਹ।
ਤੇ ਪਿੰਡ ਪਿੰਡ ਕਰਕੇ ਮਾਰੇਂ ਬੜ੍ਹਕਾਂ, ਪਿੰਡ 'ਚ ਵੇਖੀਆਂ ਇੰਜ ਦੀਆਂ ਸੜਕਾਂ?
ਵਾਹ ਵਾਹ।
ਵਾਹ ਵਾਹ।
تو ਪੇਂਡੂ ਕਹਤਾ ਹੈ ਕਿ ਬੋਲ ਨਾ ਬਹੁਤਾ ਸ਼ਹਿਰੀ ਤੋਤੇ, ਪਿੰਡ 'ਚ ਸੁੱਖ ਨੇ ਅੱਜ ਵੀ ਬਹੁਤੇ।
ਬਹੁਤ ਅੱਛਾ।
ਤੇ ਹਰ ਸ਼ੈ ਤੁਸੀਂ ਤੇ ਬਹੀ ਓ ਖਾਂਦੇ।
کیا بات۔
ਕਈ ਕਈ ਦਿਨ ਦੀ ਪਈ ਓ ਖਾਂਦੇ।
ਵਾਹ ਵਾਹ।
ਤੇ ਸਭ ਧੋਖੇ ਦੀਆਂ ਬੁਝਾਰਤਾਂ ਨੇ, ਸਾਹ ਘੋਟਣ ਪਈਆਂ ਇਮਾਰਤਾਂ ਨੇ। ਤੇ ਆ ਕਦੇ ਬਹਿ ਤੂੰ ਬੋਹੜਾਂ ਥੱਲੇ, ਤੈਨੂੰ ਹਵਾ ਦਾ ਪਤਾ ਤੇ ਚੱਲੇ।
ਹਾਏ।
ਤੇ ਸਾਨੂੰ ਤੇ ਇਲਮ ਏ ਪਿੰਡ ਭਰ ਦਾ, ਉਹ ਤੁਹਾਨੂੰ ਤੇ ਪਤਾ ਨਹੀਂ ਨਾਲ ਦੇ ਘਰ ਦਾ।
ਵਾਹ ਵਾਹ।
کیا بات ہے۔
ਤੇ ਪੀਣ ਨੂੰ ਲੱਭੇ ਸਾਫ਼ ਨਾ ਪਾਣੀ।
ਵਾਹ।
ਜਗਮਗ ਜਗਮਗ ਚੁੱਲ੍ਹੇ ਪਾਣੀ।
ਵਾਹ।
ਤੇ ਅਸੀਂ ਤੇ ਟੱਬਰ ਇਕੱਠੇ ਰਹਿੰਦੇ।
کیا بات۔
ਤੁਸੀਂ ਤੇ ਘਰ ਵੀ ਵੱਖਰੇ ਲੈਂਦੇ।
ਵਾਹ ਜੀ ਵਾਹ।
ਉਹ ਸ਼ਹਿਰੀ ਕਹਤਾ ਹੈ ਕਿ ਨਾ ਪਿੰਡਾਂ ਦੀ ਨਾ ਸ਼ਹਿਰਾਂ ਦੀ, ਗੱਲ ਕਿਉਂ ਨਾ ਕਰੀਏ ਖੈਰਾਂ ਦੀ। ਇਸ ਧਰਤੀ ਦੀ ਅਸੀਂ ਦੋਵੇਂ ਸ਼ਾਨ।
ਇਸ ਧਰਤੀ ਦੀ
ਅਸੀਂ ਦੋਵੇਂ ਸ਼ਾਨ, ਸਾਡੇ ਨਾਲ ਸਜਦਾ Pakistan.
کیا۔